ਕਿ ਗੁਰੂ ਨਾਨਕ ਐਸਾ ਅਵਤਾਰੀ ਪੁਰਸ਼ ਹੈ ਜਿਹਨੇ ਹਠ ਯੋਗ ਨਹੀਂ ਕੀਤਾ, ਪ੍ਰਾਣਾਯਾਮ ਨਹੀਂ ਕੀਤਾ, ਧੂਣੇ ਨਹੀਂ ਤਪਾਏ, Jog Sadhna ਨਹੀਂ ਸਾਧੀ, ਸਿਰਫ ਗਾਇਆ ਹੈ, ਸਿਰਫ ਕੀਰਤਨ ਕੀਤਾ, ਸਿਰਫ ਗੀਤ ਗਾਏ ਨੇ, ਪਰ ਇਤਨੇ ਪ੍ਰਾਣਾਂ ਨਾਲ ਗਾਏ ਨੇ, ਇਤਨੀ ਇਕਾਗਰਤਾ ਨਾਲ ਗਾਏ ਨੇ ਕਿ ਗੁਰੂ ਨਾਨਕ ਦਾ ਗਾਉਣਾ ਹੀ ਜੋਗ ਬਣ ਗਿਆ, ਤਪੱਸਿਆ ਬਣ ਗਿਆ। ਜੋਗ ਬਣਿਆ ਤੇਰਾ ਕੀਰਤਨ ਗਾਈ। ਹੋਰ ਕੀ Jog Sadhna ਸਾਧਨੇ? ਕੀਰਤਨ ਹੀ ਜੋਗ, ਕੀਰਤਨ ਹੀ ਜਪ, ਕੀਰਤਨ ਹੀ ਤਪ, ਕੀਰਤਨ ਹੀ ਬੰਦਗੀ। ਇਹ ਜਗਤ ਦਾ ਵਾਹਿਦ ਅਵਤਾਰੀ ਪੁਰਸ਼ ਹੈ ਜਿਸਨੇ ਗਾ ਕੇ ਸੱਜਣ ਠੱਗ ਦੇ ਹਿਰਦੇ ਨੂੰ ਬਦਲਿਆ, ਜਿਸਨੇ ਗਾ ਗਾ ਕੇ ਗੀਤ ਹਾਜੀਆਂ ਦੇ ਦਿਲ ਦਿਮਾਗ ਬਦਲ ਦਿੱਤੇ, ਖੁਦਾ ਨਾਲ ਜੋੜੇ, ਜਿਹਨੇ ਗਾ ਗਾ ਕੇ ਬ੍ਰਾਹਮਣਾਂ ਦੇ ਮਨ ਫੇਰ ਦਿੱਤੇ, ਜਿਹਨੇ ਗਾ ਗਾ ਕੇ ਸੁਮੇਰ ਪਰਬਤ ਤੇ ਰਹਿਣ ਵਾਲੇ ਯੋਗੀਆਂ ਨੂੰ ਕਰਤੇ ਪੁਰਖ ਨਾਲ ਜੋੜਿਆ। ਔਰ ਗੁਰੂ ਗ੍ਰੰਥ ਸਾਹਿਬ ਦਾ ਫੈਸਲਾ, ਨਾਨਕ ਭਉਜਲ ਪਾਰ ਪਰੇ ਜੋ ਗਾਵੇ ਪ੍ਰਭ ਕੇ ਗੀਤ।